ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਤਲਵੰਡੀ ਰਾਮਾ ਅੱਡੇ ਤੇ ਫਲ ਵਿਕਰੇਤਾ ਦੀ ਦੁਕਾਨ ਨੂੰ ਲੱਗੀ ਅੱਗ, ਸਮਾਨ ਸੜ ਕੇ ਹੋਇਆ ਸੁਆਹ, ਲੱਖ ਰੁਪਏ ਦੇ ਨੁਕਸਾਨ ਹੋਣ ਦਾ ਅਨੁਮਾਨ। ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਉੱਪਰ ਸਥਿਤ ਪਿੰਡ ਤਲਵੰਡੀ ਰਾਮਾ ਦੇ ਅੱਡੇ ਉੱਪਰ ਇੱਕ ਫਲ ਵਿਕਰੇਤਾ ਦੀ ਦੁਕਾਨ ਨੂੰ ਅੱਗ ਲੱਗਣ ਕਾਰਨ ਉਸ ਦਾ ਸਮਾਨ ਸੜ ਕੇ ਸੁਆਹ ਹੋ ਗਿਆ, ਜਿਸ ਨਾਲ ਉਸ ਦਾ ਲੱਖਾਂ ਦਾ ਨੁਕਸਾਨ ਹੋਣ ਦਾ ਅਨੁਮਾਨ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫਲ ਵਿਕਰੇਤਾ ਰਕੇਸ਼ ਮਸੀਹ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਸ਼ਾਮ ਨੂੰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ ਸੀ ਤੇ ਜਦ ਉਹ ਸਵੇਰੇ ਆਇਆ ਤਾਂ ਉਹਨੇ ਦੇਖਿਆ ਕਿ ਦੁਕਾਨ ਦੇ ਬਾਹਰ ਉਸ ਦਾ ਅੱਡਾ, ਟੇਬਲ, ਕੁਰਸੀਆਂ ਅਤੇ ਕ੍ਰੇਟ ਟੀਨਾਂ ਸੜ ਕੇ ਸੁਆਹ ਹੋ ਚੁੱਕੀਆਂ ਸਨ ਅਤੇ ਦੁਕਾਨ ਦੇ ਅੰਦਰ ਪਿਆ ਇਨਵੇਟਰ, ਜੂਸਰ ਮਸ਼ੀਨ, ਕੈਂਡੀ ਅਤੇ ਪੱਖੇ ਸੜ ਕੇ ਸੁਆਹ ਹੋ ਚੁੱਕੇ ਸਨ। ਦੁਕਾਨਦਾਰ ਦਾ ਕਹਿਣਾ ਕਿ ਉਸ ਦਾ ਕਰੀਬ ਇੱਕ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਦੁਕਾਨਦਾਰ ਨੇ ਦੱਸਿਆ ਕਿ ਸ਼ੱਕੀ ਵਿਅਕਤੀ ਉਸ ਦੇ ਪਿੰਡ ਦਾ ਹੈ, ਜੋ ਉਸ ਦੀ ਦੁਕਾਨ ਦੇ ਨਜ਼ਦੀਕ ਮੋਮੀ ਲਿਫਾਫਾ ਫੜ ਕੇ ਘੁੰਮਦਾ ਸੀਸੀਟੀਵੀ 'ਚ ਦੇਖਿਆ ਗਿਆ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਮੋਹਨ ਸਿੰਘ ਨੇ ਦੱਸਿਆ ਕਿ ਇਸ ਸੰਬੰਧੀ ਉਹਨਾਂ ਨੂੰ ਫਲ ਵਿਕਰੇਤਾ ਰਕੇਸ਼ ਮਸੀਹ ਦੀ ਇੱਕ ਦਰਖਾਸਤ ਪ੍ਰਾਪਤ ਹੋਈ ਹੈ, ਜਿਸ ਵਿੱਚ ਉਹਨਾਂ ਜਾ ਕੇ ਮੌਕਾ ਦੇਖਿਆ ਹੈ ਤੇ ਉਸ ਦਾ ਕਾਫੀ ਨੁਕਸਾਨ ਹੋਇਆ ਹੈ। ਜਾਂਚ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਵੀ ਜੀ ਚਾਰ ਕੁ ਵਜੇ, ਚਾਰ ਸਾਢੇ ਚਾਰ ਵਜੇ ਅੱਗ ਲੱਗੀ ਜੋ।
ਤੇ ਕਾਹਦੀ ਦੁਕਾਨ ਕਾਹਦੀ ਹੈ?
ਫਰੂਟ ਦੀ ਦੁਕਾਨ ਤੇ।
ਕਿ ਕੋਈ ਸ਼ੱਕ ਹੈ ਕਿਸੇ ਦਾ?
ਹਾਂਜੀ, ਸ਼ੱਕ ਹੈ ਵੀਰ ਜੀ।
ਤੇ ਕੀ ਕੀ ਸੜਿਆ, ਕੀ ਕੀ ਹੈਗਾ?
ਇਹ ਵੀ ਜੀ ਸਰਿਆ ਜੋ ਇਨਵੇਟਰ ਸਰਿਆ ਜੋ, ਤੇ ਬੈਟਰਾ, ਕੈਂਡੀ, ਹੋਰ ਉੱਤੇ ਪੱਖੇ ਪੁੱਖੇ ਨਾਲ ਟੀਨਾ ਟੂਨਾ ਨਾਲ ਫਰੂਟ ਹੀ ਅੰਦਰ ਤੇ ਅੰਦਰੋਂ ਸਾਰਾ ਸਮਾਨ ਸਮੂਨ ਬਾਹਰਲਾ ਜਰਾ ਟੇਬਲ ਟੂਬਲ ਸਾਰਾ ਕੁਝ, ਕਰੇਟ ਕਰੂਟ ਸਾਰਾ ਕੁਝ ਅੱਗ ਲੱਗ ਗਈ।
ਹੂੰ। ਕਿੰਨੇ ਕੁ ਦਾ ਨੁਕਸਾਨ ਮੰਨਦੇ ਆਪਣਾ?
ਇਹ ਵੀ ਜੀ ਲੱਖ ਕੁ ਰੁਪਏ ਦਾ ਹੈਗਾ, ਸਵਾ ਲੱਖ।
ਤੇ ਇਹਦੇ ਸੰਬੰਧ ਚ ਉਹ ਪੁਲਿਸ ਨੂੰ ਕੋਈ ਸੂਚਿਤ ਕੀਤਾ?
ਹਾਂਜੀ ਵੀਰ ਜੀ, ਦੇ ਕੇ ਆਏ ਰਿਪੋਰਟ।
ਮੌਕਾ ਵੇਖਿਆ ਉਹਨੂੰ?
ਹਾਂਜੀ, ਵੇਖਿਆ ਵੀਰ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਕਹਿੰਦੇ ਵੀ ਸਾਨੂੰ ਚਾਹੀਦਾ ਇਨਸਾਫ ਦਵਾਇਆ ਜਾਏ।
ਤੇ ਉਹ ਜਿਹੜੇ ਬੰਦੇ ਦਾ ਤੁਹਾਨੂੰ ਸ਼ੱਕ ਹੈ ਕਿ ਉਹਦੀ ਤੁਹਾਡੇ ਨਾਲ ਕੋਈ ਲਾਗ ਡਾਟ ਹੈ ਜਾਂ ਕੀ ਹੈਗਾ ਇਹ?
ਉਹ ਵੀ ਜੀ ਜਦੋਂ ਆਉਂਦਾ ਵਾ ਉਦੋਂ ਇਹ ਕਹਿ ਦਿੰਦਾ ਮੈਂ ਅੱਗ ਲਾ ਦੇਣੀ ਹੈ। ਦੂਜੇ ਤੀਜੇ ਦਿਨ ਕੋਈ ਕੋਈ ਵੀ ਗੱਲ ਕਰੇ ਤੇ ਕਟਿੰਗ ਵਾਲੀ ਦੁਕਾਨ ਤੇ ਬਹਿੰਦਾ ਵਾ, ਉਹ ਕਹਿ ਦਿੰਦਾ ਮੈਂ ਕਦੇ ਕੋਈ ਵੀ ਗੱਲ ਕਰਦੀ ਹੈ ਤੁਸੀਂ ਯਾਰ ਤੇ ਕੀਤਾ ਕੁਝ, ਮੈਂ ਅੱਗ ਲਾ ਦੇਣੀ, ਮੈਂ ਅੱਗ ਲਾ ਦੇਣੀ।
ਇਹ ਜਿਹੜੀ ਅੱਗ ਦੀ ਚਪੇਟ ਚ ਇਕੱਲੀ ਤੁਹਾਡੀ ਦੁਕਾਨ ਕਿ ਹੋਰ ਵੀ ਕੋਈ ਦੁਕਾਨਾਂ ਵੀ ਆਈਆਂ ਨੇ?
ਨਹੀਂ ਵੀਰ ਜੀ, ਸਾਡੀ ਕੱਲੀ ਆਈ।
ਜੇ ਮੰਨ ਲਓ ਜਿਸ ਤਰ੍ਹਾਂ ਹੁਣ ਹਵਾ ਚੱਲ ਰਹੀ ਆ, ਨਾੜ ਖੜਾ ਆ, ਹੋਰ ਵੱਡਾ ਨੁਕਸਾਨ ਵੀ ਹੋਣ ਦਾ ਡਰ ਸੀ।
ਉੱਤੇ ਵੀ ਜੀ ਬਿਜਲੀ ਆ, ਬਿਜਲੀ ਨੂੰ ਵੀ ਆਓ ਵੇਖੋ ਉੱਤੇ ਤਾਰਾਂ ਵਾ, ਤਾਰਾਂ ਨੂੰ ਵਾਹਵਾ ਅੱਗ ਲੱਗੀ ਆ।
ਸਾਰੀ ਮਾਰਕੀਟ ਸਰ ਮੈਂ ਡਰ ਹੀ ਗੱਲ ਗਈ।
ਹਾਂ।
ਅੱਡਾ ਤਲਵੰਡੀ ਰਾਮਾ ਦੀ ਘਟਨਾ ਆ। ਇਹ ਭਰਾ ਆਪਣੀ ਦੁਕਾਨ ਬੰਦ ਕਰਕੇ ਰਾਤੀ ਆਪਣੇ ਘਰ ਗਿਆ। ਸਵੇਰੇ ਸਾਢੇ ਕੁ ਚਾਰ ਵਜੇ ਇਹਨੂੰ ਮੈਸੇਜ ਮਿਲਦਾ ਕਿ ਇਹਦੀ ਦੁਕਾਨ ਤੇ ਅੱਗ ਲੱਗ ਗਈ ਆ। ਜਦੋਂ ਇਹ ਆਣ ਕੇ ਵੇਖਦਾ ਤੇ ਕਾਫੀ ਨੁਕਸਾਨ ਹੋ ਚੁੱਕਿਆ ਸੀ। ਇਹਦਾ ਇਨਵਰਟਰ, ਬੈਂਟਰਾ, ਇਹਦੀਆਂ ਜੂਸਰ ਮਸ਼ੀਨਾਂ ਜਿਹੜੀਆਂ, ਕੈਂਡੀ ਵਗੈਰਾ, ਪੱਖੇ ਵੀ, ਤੁਸੀਂ ਸਾਰਾ ਨੁਕਸਾਨ ਸਾਨੂੰ ਨਜ਼ਰ ਆ ਰਿਹਾ। ਜੇ ਅਸੀਂ ਹਿਸਾਬ ਕਰੀਏ ਮੋਟੀਆਂ-ਮੋਟੀਆਂ ਚੀਜ਼ਾਂ ਦਾ ਤੇ ਲੱਖ ਪਲੱਸ ਜਾਂਦਾ ਆ। ਇੱਕ ਬੇਰੁਜ਼ਗਾਰ ਬੰਦਾ, ਅੱਜ ਕੰਮ ਧੰਦਾ ਨਹੀਂ ਮਿਲਦਾ। ਇਸ ਭਰਾ ਸਾਡੇ ਨੇ ਦੁਕਾਨ ਖੋਲ੍ਹ ਕੇ ਆਪਣੇ ਭਰਾ ਪਰਿਵਾਰ ਦਾ ਰੁਜ਼ਗਾਰ ਚਲਾਉਣ ਡਿਆ, ਰੋਟੀ ਚਲਾਉਣ ਡਿਆ। ਉਹ ਬੰਦਾ ਆਪਣੇ ਘਰ ਆਪਣੀ ਦੁਕਾਨ ਬੰਦ ਕਰਕੇ ਆਰਾਮ ਨਾਲ ਜਾ ਕੇ ਸੁੱਤਾ, ਉਹਨੂੰ ਪਤਾ ਨਹੀਂ ਲੱਗਦਾ ਕਿਹੜਾ ਬੰਦਾ ਆਣ ਕੇ ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਆਣ ਕੇ ਦੁਕਾਨ ਨੂੰ ਅੱਗ ਲੱਗ ਜਾਂਦੇ ਆ। ਮੈਂ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਖਾਸ ਕਰਕੇ ਡੇਰਾ ਬਾਬਾ ਨਾਨਕ ਤੋਂ ਇਸ ਚੀਜ਼ ਦੀ ਮੰਗ ਕਰਦਾ ਕਿ ਨਿਰਪੱਖ ਜਾਂਚ ਕੀਤੀ ਜਾਵੇ ਤੇ ਜੋ ਵੀ ਇਹਦੇ ਸਮਾਨ ਦੀ ਭਰਪਾਈ ਇਹਨੂੰ ਪੂਰਾ ਪੂਰਾ ਹੱਕ ਮਿਲੇ ਤਾਂ ਕਿ ਆਪਣਾ ਰੁਜ਼ਗਾਰ ਅੱਗੇ ਤੋਂ ਜਾਰੀ ਰੱਖ ਸਕੇ।
ਇਹਦੇ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਇਹ ਇੱਥੋਂ ਦੇ ਅੱਡੇ ਦੇ ਜਿੰਨੇ ਵੀ ਸੀਸੀਟੀਵੀ ਆ, ਮੈਂ ਚਾਹੁੰਦਾ ਪ੍ਰਸ਼ਾਸਨ ਚੈੱਕ ਕਰੇ, ਦੇਖਿਆ ਜਾਵੇ ਵੀ ਕਿਹੜਾ ਸ਼ੱਕੀ ਹਾਲਾਤਾਂ ਦੇ ਵਿੱਚ ਬੰਦਾ ਫਿਰਦਾ ਸੀ, ਨਿਰਪੱਖ ਜਾਂਚ ਕੀਤੀ ਜਾਵੇ ਤੇ ਇਹਦੇ ਸਮਾਨ ਦੀ ਪੂਰੀ ਪੂਰੀ ਭਰਪਾਈ ਨੂੰ ਮਿਲੇ, ਕਿਉਂਕਿ ਤਲਵੰਡੀ ਅੱਡੇ ਰਾਮ ਅੱਡਾ ਤਲਵੰਡੀ ਰਾਮਾ ਤੇ ਹੋਰ ਵੀ ਦੁਕਾਨਾਂ ਨੇ, ਉੱਪਰ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ। ਜਿਵੇਂ ਕਣਕ ਦਾ ਸੀਜ਼ਨ ਲੰਘ ਕੇ ਗਿਆ, ਜੇ ਇਹੀ ਅੱਗ ਅੱਜ ਤੋਂ ਦਸ ਦਿਨ ਪਹਿਲੇ ਲੱਗਦੀ ਤਾਂ ਕਰੋੜਾਂ ਦਾ ਨੁਕਸਾਨ ਹੋ ਸਕਦਾ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਨਾਲ ਦੀਆਂ ਮਾਰਕੀਟ ਦੁਕਾਨਾਂ ਵੀ ਸੜ ਸਕਦੀਆਂ ਸੀ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਭਰਾ ਦੇ ਨਾਲ ਖੜੀਏ, ਇਹਨੂੰ ਹੌਸਲਾ ਵੀ ਦਈਏ, ਕਿਉਂਕਿ ਅੱਜ ਕੋਈ ਮਾੜੇ ਤੋਂ ਮਾੜਾ ਰੁਜ਼ਗਾਰ ਸ਼ੁਰੂ ਕਰਨਾ ਹੋਏ, ਉਹਦੇ ਵਾਸਤੇ ਸਾਨੂੰ ਲੱਖ ਡੇਢ ਲੱਖ ਰੁਪਇਆ ਚਾਹੀਦਾ। ਲੰਮੇ ਸਮੇਂ ਤੋਂ ਤਲਵੰਡੀ ਤੇ ਅੱਡਾ ਤਲਵੰਡੀ ਰਾਮੇ 'ਚ ਦੁਕਾਨ ਕਰਦਾ ਆ ਰਿਹਾ। ਆਓ ਰਲ ਕੇ ਅਸੀਂ ਇਸ ਭਰਾ ਦੀ ਮਦਦ ਕਰੀਏ ਤੇ ਮੈਂ ਚਾਹੁੰਦਾ ਕਿ ਇਹਨੂੰ ਪੂਰਾ ਨਿਰਪੱਖ ਜਾਂਚ ਕਰਕੇ ਇਹਦਾ ਹੱਕ ਦਿਵਾਇਆ ਜਾਵੇ।
ਦੱਸਿਆ ਜਾ ਰਿਹਾ ਨਾ ਕੋਈ ਸ਼ੱਕੀ ਵਿਅਕਤੀ ਜਿਹੜਾ ਮੋਮੀ ਲਿਫਾਫਾ ਲੈ ਕੇ ਤੁਰਿਆ, ਤੁਸੀਂ ਕੋਈ ਕੈਮਰੇ 'ਚ ਵੇਖੀ ਹੋਈ?
ਕੈਮਰੇ 'ਚ ਕਹਿੰਦੇ ਕਿ ਕਿਸੇ ਸ਼ੱਕੀ ਬੰਦੇ ਨੂੰ ਫਿਰਦਿਆਂ ਵੇਖਿਆ ਗਿਆ ਸਾਢੇ ਕੁ ਚਾਰ ਅੱਗ ਲੱਗਣ ਦੀ ਘਟਨਾ ਦੇ ਦੌਰਾਨ। ਮੈਂ ਵੀ ਚਾਹੁੰਦਾ ਕਿ ਨਿਰਪੱਖ ਜਾਂਚ ਕੀਤੀ ਜਾਵੇ ਤੇ ਇਸ ਭਰਾ ਨੂੰ ਇਹਦਾ ਜੋ ਵੀ ਬਣਦਾ ਹੱਕ ਦਿਵਾਇਆ ਜਾਵੇ।
ਨਰਿੰਦਰ ਸਿੰਘ।
ਕਿਹੜਾ ਅੱਡਾ ਜੀ ਇਹ?
ਇਹ ਤਲਵੰਡੀ ਰਾਮਾ ਅੱਡਾ ਜੇ।
ਹਾਂਜੀ।
ਮੇਰੀ ਮਾਰਕੀਟ ਇਹਦੇ ਨਾਲ ਮਾਰਕੀਟ ਦੇ ਆ। ਹਾਂਜੀ, ਤਿੰਨ ਦੁਕਾਨਾਂ ਵੇਖੋ ਛੱਡ ਕੇ ਚਾਰ ਤੇ ਅੱਗੋਂ ਮਾਰਕੀਟ ਮੇਰੀ।
ਹਾਂਜੀ।
ਇਹਦੀਆਂ ਦੁਕਾਨਾਂ 'ਚ ਅੱਗ ਲੱਗੀ, ਨੁਕਸਾਨ ਇਹਦਾ ਜੇ ਕਿੰਨਾ ਹੋਇਆ, ਸਾਰਾ ਸਾਡਾ ਨੁਕਸਾਨ ਹੋ ਸਕਦਾ ਸੀ। ਹਾਂਜੀ, ਤੇ ਅਸੀਂ ਤੇ ਇਹੋ ਆਨੇ ਆ ਪ੍ਰਸ਼ਾਸਨ ਕੋ ਵੀ ਸਾਨੂੰ ਜੋ ਇਨਸਾਫ ਮਿਲੇ ਇਹਦਾ ਤੇ ਇਹਨੂੰ ਵਿਚਾਰੇ ਨੂੰ ਇਨਸਾਫ ਦਿੱਤਾ ਜਾਵੇ। ਲੱਖ ਸਵਾ ਲੱਖ ਦਾ ਸ- ਸ- ਨੁਕਸਾਨ ਹੋ ਗਿਆ ਤੇ ਨਾਲ ਸਾਡਾ ਵੀ ਸੋ ਹੋ ਸਕਦਾ ਸੀ, ਪਰ ਇਹ ਕਿੰਨੇ ਲੱਖਾਂ ਦਾ ਹੋ ਜਾਣਾ ਸੀ।
ਕੋਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਕਹਿੰਦੇ ਵੀ ਇਨਸਾਫ ਦਿੱਤਾ ਜਾਏ ਤੇ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਏ। ਗਰੀਬ ਬੰਦਾ, ਦਿਹਾੜੀਦਾਰ ਬੰਦਾ, ਆਪਣਾ ਕੰਮ ਰੁਜ਼ਗਾਰ ਖੋਲਿਆ ਸੀ ਇਹਨੇ, ਨਿੱਕੇ ਨਿੱਕੇ ਬੱਚੇ ਆ ਇਹਦੇ।
ਅੱਗ ਲੱਗਣ ਦੀ ਘਟਨਾ ਵਾਪਰੀ ਹੈ ਫਰੂਟ ਵਾਲੀ ਸ਼ਾਪ ਨੂੰ, ਕੀ ਮਾਮਲਾ ਜੀ?
ਮਾਮਲਾ ਜੀ, ਇੱਕ ਦਰਖਾਸਤ ਆਈ ਸੀ ਸਵੇਰੇ ਸੁਬਾਹ, ਰਕੇਸ਼ ਕੁਮਾਰ, ਰਕੇਸ਼ ਮਸੀਹ ਪੁੱਤਰ ਬਚਨ ਮਸੀਹ, ਪਿੰਡ ਤਲਵੰਡੀ ਰਾਮਾ ਤੋਂ, ਜਿਹਨਾਂ ਦੱਸਿਆ ਵੀ ਹਾਂ, ਸਵੇਰੇ ਅਸੀਂ ਜਾ ਕੇ ਵੇਖਿਆ ਵਾ ਤੇ ਸਾਡੀ ਸ- ਦੁਕਾਨ ਜਿਹੜੀ ਆ ਕਰੀਬ ਸਾਡੇ ਕੋਲ ਇੱਥੇ ਆਏ ਸੀਗੇ ਨੌ ਕੁ ਵਜੇ ਦੇ ਕਰੀਬ ਆਏ ਸੀ, ਜਿਨ੍ਹਾਂ ਨੇ ਕਿਹਾ ਵੀ ਸਾਡੀ ਦੁਕਾਨ ਇੱਕ ਸ- ਰਾਤ ਦੀ ਸੜ ਗਈ ਹੈ। ਮੌਕੇ ਤੇ ਗਏ ਹਾਂ ਜੀ, ਮੌਕੇ ਤੇ ਜਾ ਕੇ ਅਸੀਂ ਵੇਖਿਆ ਜਿਹਦੇ ਹਾਲਾਤ ਸ਼ੱਕੀ ਪਾਏ ਗਏ ਆ। ਕਹਿਣ ਮੁਤਾਬਕ ਵੀ ਉਹਨਾਂ ਦੇ ਕਹਿਣ ਮੁਤਾਬਕ ਅੱਗ ਲਾਈ ਗਈ ਆ। ਸਾਡੇ ਕਹਿਣ ਮੌਕੇ ਤੇ ਵੇਖਣ ਕਰਕੇ ਹੋ ਸਕਦਾ ਜਾਂ ਬੱਤੀ ਲਾਈਟ ਵਗੈਰਾ ਕੋਈ ਸ਼ਾਰਟ ਹੋ ਗਈ ਹੋਵੇ, ਜਿਹਦੇ ਕਰਕੇ ਆ। ਫਿਰ ਵੀ ਜੋ ਵੀ ਸਾਹਮਣੇ ਆਏਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਨੁਕਸਾਨ ਕੀ ਕੀ ਹੋਇਆ ਜੀ ਉਹਨਾਂ ਦਾ?
ਨੁਕਸਾਨ ਜੀ ਇੱਕ ਤੇ ਇਨਵੇਟਰ ਜੀ ਤੇ ਇੱਕ ਟੀਵੀ ਆ ਜੀ, ਉਹ ਸੜ ਗਏ ਆ ਜੀ ਦੋਵੇਂ। ਤੇ ਬ-
ਤੇ ਸਰ, ਬਾਹਰ ਉਹਨਾਂ ਦਾ ਢਾਂਚਾ ਵਗੈਰਾ ਟੋਟਲੀ ਸੜ ਚੁੱਕਾ ਹੈ। ਉਹ ਕਹਿ ਰਹੇ ਲੱਖ ਸਵਾ ਲੱਖ ਰੁਪਏ ਦਾ ਸਾਡਾ ਲਾਸ ਹੋ ਚੁੱਕਾ ਹੈ।
ਬਿਲਕੁਲ ਸੜ ਗਿਆ ਜੀ। ਉਹਨਾਂ ਕਹਿਣ ਮੁਤਾਬਕ ਆ, ਹੁਣ ਬਾਕੀ ਫਿਰ ਵੀ
ਤੇ ਸਰ, ਕਹਿ ਰਹੇ ਇੱਕ ਸੀਸੀਟੀਵੀ ਸ਼ੱਕੀ ਬੰਦਾ ਘੁੰਮਦਾ ਦਿਖਾਈ ਰਿਹਾ, ਕਿ ਇਹ ਤੁਹਾਡੇ ਧਿਆਨ 'ਚ ਹੈਗੀ ਉਹ?
ਉਹ ਉਹ ਭਾਜੀ ਕਲੀਅਰ ਕਰ ਰਹੇ ਆ ਜੀ, ਹਜੇ ਕੈਮਰੇ ਚੈੱਕ ਕਰਨ ਡੇ ਆ। ਕੈਮਰੇ ਚੈੱਕ ਕਰਕੇ ਜੋ ਉਹਦੀਆਂ ਫੋਟੋਆਂ ਸਾਹਮਣੇ ਆਉਣਗੀਆਂ, ਉਹਦੇ ਮੁਤਾਬਕ ਵੇਖ ਪੁੱਛਿਆ ਜਾਊਗਾ ਕਿ ਕੌਣ ਆ, ਕੌਣ ਨਹੀਂ ਜੀ।
ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ।
ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਜੀ?
ਹੁਣ ਤੱਕ ਜੀ ਹੁਣ ਅਸੀਂ ਪੂਰਾ ਵੇ- ਇਹ ਉਹਦਾ ਉਹ ਦੁਕਾਨ ਤੋਂ ਹੋ ਕੇ ਆਏ ਆ, ਵੇਖ ਕੇ ਆਏ ਆ ਉਹਦੇ ਹਾਲਾਤ ਦੁਕਾਨ ਦੇ। ਉਹਦੇ ਮੁਤਾਬਕ ਜੋ ਸਾਹਮਣੇ ਆਏਗਾ, ਉਹ ਮੁਤਾਬਕ ਕਾਰਵਾਈ ਕੀਤੀ ਜਾਊਗੀ।